ਪੰਜਾਬ ਦੇ ਲੋਕੋ, ਤੁਹਾਡੀ ਹੁਣ ਲੀਡਰਾਂ ਨੂੰ ਓਨੀ ਲੋੜ ਨਹੀਂ ਰਹੀ ਜਿੰਨੀ ਡੇਰਿਆਂ ਦੇ ਮੁਖੀਆਂ ਦੀ। ਡੇਰਿਆਂ ਦੇ ਮੁਖੀਆਂ ਵੱਲੋਂ ਲੀਡਰਾਂ ਲਈ ਅਰਦਾਸ ਕੀਤੀ ਜਾਂਦੀ ਹੈ, ਜਿੱਤਣ ਦੀ ਅਸ਼ੀਰਵਾਦ ਦਿੱਤਾ ਜਾਂਦਾ ਹੈ। ਇਹਨਾਂ ਡੇਰਿਆਂ ਤੋਂ ਹੀ ਲੀਡਰਾਂ ਨੂੰ ਵੱਡੀਆਂ ਵੋਟਾਂ ਮਿਲਣ ਦੀ ਆਸ ਹੈ। ਤਾਂਹੀਓ ਅੱਜ ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਵੱਲੋਂ ਉਹਨਾਂ ਨੂੰ ਤੰਦਰੁਸਤੀ ਦੀ ਰਿਹਾ ਹੋਣ ਲਈ ਅਰਦਾਸਾਂ ਕੀਤੀਆਂ। ਇਸੇ ਕਰਕੇ ਲੰਘੇ ਕੱਲ੍ਹ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡੇਰਾ ਬੱਲਾ ਵਿਖੇ ਆਉਂਦੇ ਨੇ, ਇਸ ਮੌਕੇ ਤੇ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ, ਮੇਰੇ ਜਨਮ ਦਿਨ ਦੇ ਉੱਤੇ ਸੰਤ ਨਿਰੰਜਣ ਦਾਸ ਵੱਲੋਂ ਮੇਰੇ ਲਈ ਅਰਦਾਸ ਕੀਤੀ, ਮੇਰੇ ਲਈ ਕੀਤੀ ਅਰਦਾਸ ਨੂੰ ਲੈ ਕੇ ਮੇਰੇ ਮਨ ਵਿੱਚ ਉਹਨਾਂ ਲਈ ਬਹੁਤ ਸਤਿਕਾਰ ਹੈ। ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਜੇਲ੍ਹ ਤੋਂ ਬਾਹਰ ਆ ਕੇ ਸਰਕਾਰ ਨਾਲ ਇੱਟ ਨਾਲ ਇੱਟ ਖੜਕਾਉਣ ਦੀ ਗੱਲ ਕੀਤੀ ਹੈ, ਆਓ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਦੋਸਤੋ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online। ਆਓ ਅੱਜ ਗੱਲ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਕੱਦ ਦੇ ਨੇਤਾ, ਜਿਨ੍ਹਾਂ ਨੂੰ ਮਾਝੇ ਦਾ ਜਰਨੈਲ ਵੀ ਆਖਿਆ ਜਾਂਦਾ, ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਤੋਂ ਰਿਹਾ ਹੋ ਗਏ। ਰਿਹਾ ਹੋ ਕੇ ਜਦੋਂ ਉਹ ਜੇਲ੍ਹ ਤੋਂ ਬਾਹਰ ਆਉਂਦੇ ਨੇ, ਮੁੱਛਾਂ ਨੂੰ ਤਾਅ ਦਿੰਦੇ ਨੇ, ਆਪਣੇ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਧੰਨਵਾਦ ਕਰਦੇ ਨੇ, ਭੰਗੜੇ ਪੈਂਦੇ ਨੇ। ਇਸ ਮੌਕੇ ਤੇ ਢੋਲ ਧਮੱਕੇ ਨਾਲ ਮਜੀਠੀਆ ਨੂੰ ਉਹਨਾਂ ਦੇ ਸਾਥੀ, ਉਹਨਾਂ ਦੇ ਵਰਕਰ ਲੈ ਕੇ ਆਉਂਦੇ ਨੇ। ਇਸ ਦੌਰਾਨ ਬਿਕਰਮ ਮਜੀਠੀਆ ਨੇ ਪਟਿਆਲਾ ਦੇ ਦੁੱਖ ਨਿਵਾਰਨ ਗੁਰਦੁਆਰੇ ਵਿਖੇ ਨਤਮਸਤਕ ਹੋਣ ਲਈ ਗਏ। ਉਹਨਾਂ ਨੇ ਆਪਣੇ ਪਹਿਲੇ ਭਾਸ਼ਣ ਦੌਰਾਨ ਮੀਡੀਆ ਨੂੰ ਆਖਿਆ ਕਿ ਉਹਨਾਂ ਨੇ ਪਿਛਲੇ ਸੱਤ ਮਹੀਨੇ ਵਿੱਚ ਜਿਹੜਾ ਜੇਲ੍ਹ ਦੇ ਅੰਦਰ ਬੰਦ ਰਹੇ, ਮੇਰੇ ਉੱਪਰ ਅਠਾਰਾਂ ਕੈਮਰੇ ਲੱਗੇ ਹੋਏ ਸੀ।
ਅੰਦਰ ਮੈਂ ਸੀ ਤੇ ਚੀਕਾਂ ਬਾਹਰ ਭਗਵੰਤ ਮਾਨ ਦੀਆਂ ਪੈ ਰਹੀਆਂ ਸੀ। ਇਸ ਮੌਕੇ ਤੇ ਮਜੀਠੀਆ ਨੇ ਆਖਿਆ ਕਿ ਮੇਰਾ ਸੁਨੇਹਾ ਭਗਵੰਤ ਮਾਨ ਨੂੰ ਦੇ ਦਿਓ ਕਿ ਮੈਂ ਤਾਂ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਹੁਣ ਤੂੰ ਆਪਣਾ ਸੋਚੀਂ ਸਾਂਭਾ, ਤੇਰਾ ਕੀ ਬਣੂ। ਉਹਨਾਂ ਨੇ ਇਹ ਵੀ ਕਿਹਾ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮੇਰੀ ਇਹ ਅਪੀਲ ਹੈ ਕਿ ਉਹ ਜਾਂਦੇ ਜਾਂਦੇ ਠੇਕੇ ਖੁਲਵਾ ਜਾਣ, ਕਿਉਂਕਿ ਅੰਦਰ ਦਾਰੂ ਨਹੀਂ ਮਿਲਦੀ। ਇੱਥੇ ਬਸ ਨਹੀਂ, ਉਹਨਾਂ ਨੇ ਇਹ ਵੀ ਆਖਿਆ ਕਿ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ। ਉਹਨਾਂ ਨੇ ਦਿੱਲੀ ਵਾਲਿਆਂ ਨੂੰ ਚੁਣੌਤੀ ਦਿੰਦਿਆਂ ਕਿਹਾ ਕਿ ਅਸੀਂ ਇੱਟ ਨਾਲ ਇੱਟ ਖੜਕਾ ਦਿਆਂਗੇ। ਇੱਥੇ ਬਸ ਨਹੀਂ, ਬਿਕਰਮ ਸਿੰਘ ਮਜੀਠੀਆ ਨੇ ਇਸ ਭਾਸ਼ਣ ਦੌਰਾਨ ਜਿੱਥੇ ਪੱਤਰਕਾਰਾਂ ਦਾ ਧੰਨਵਾਦ ਕੀਤਾ, ਹਲਕੇ ਦੇ ਉਹਨਾਂ ਲੋਕਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਲਈ ਅਰਦਾਸਾਂ ਕੀਤੀਆਂ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਿਵੇਂ ਬਾਹਰ ਸਰ੍ਹਾਣਿਆਂ ਨੂੰ ਲੈ ਕੇ ਗੱਲ ਹੁੰਦੀ ਸੀ, ਸਰ੍ਹਾਣੇ ਮੇਰੇ ਕੋਲ ਅਜਿਹੇ ਦੋ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਮੈਂ ਗੋਡਿਆਂ ਥੱਲੇ ਲਿਆ ਸੀ, ਉਸ ਦੇ ਉੱਤੇ ਨਾਂ ਲਿਖਿਆ ਸੀ ਭਗਵੰਤ ਮਾਨ ਦਾ। ਇੱਕ ਸਰ੍ਹਾਣਾ ਗਿੱਟਿਆਂ ਥੱਲੇ ਲਿਆ ਸੀ ਜਿਹਦੇ ਉੱਤੇ ਦਿੱਲੀ ਵਾਲਿਆਂ ਦਾ ਨਾਂ ਲਿਖਿਆ ਸੀ। ਤੀਸਰਾ ਸਰ੍ਹਾਣਾ ਵੀ ਉਹ ਜ਼ਿਕਰ ਕਰਨ ਨੂੰ ਰਹਿ ਨਹੀਂ। ਤੀਸਰੇ ਸਰ੍ਹਾਣੇ ਤੇ ਉਹਨੇ ਦੱਸਿਆ ਕਿ ਮੈਂ ਆਪਣੀ ਪਤਨੀ ਦਾ ਨਾਂ ਲਿਖਿਆ ਸੀ। ਤੀਸਰਾ ਸਰ੍ਹਾਣਾ ਉਹਨੇ ਆਪਣੇ ਧੌਣ ਥੱਲੇ ਰੱਖਿਆ ਸੀ। ਇਹ ਸਰ੍ਹਾਣਿਆਂ ਦੀ ਕਹਾਣੀ ਇੱਥੇ ਤੱਕ ਇਹ ਕਹਾਣੀ ਅੱਗੇ ਵਧੀ, ਜਿੱਥੇ ਭਗਵੰਤ ਮਾਨ ਨੇ ਅੱਜ ਸਵੇਰੇ ਇਹ ਟਵੀਟ ਕਰਕੇ ਡੇਰਾ ਮੁਖੀ ਦੇ ਉੱਤੇ ਤੰਜ ਕੱਸਿਆ ਕਿ ਮੁਲਾਕਾਤੀ ਵੀ ਜਿਹੜੇ ਆ ਉਹ ਜੱਜ ਬਣੇ ਆ। ਹੋਰ ਵੀ ਉਹਨੇ ਦੋ ਸਤਰਾਂ ਲਿਖੀਆਂ। ਉੱਥੇ ਹੀ ਜਿੱਥੇ ਭਗਵੰਤ ਮਾਨ ਦਾ ਇਹ ਬਿਆਨ ਸਾਹਮਣੇ ਆਇਆ, ਇਹ ਟਵੀਟ ਸਾਹਮਣੇ ਆਇਆ, ਉੱਥੇ ਹੀ ਬਿਕਰਮ ਮਜੀਠੀਆ ਵੀ ਇਸ ਨੂੰ ਲੈ ਕੇ ਇਹ ਕਹਿਣ ਤੋਂ ਨਹੀਂ ਟਲੇ। ਉਹਨਾਂ ਨੇ ਵੀ ਡੇਰਾ ਮੁਖੀ ਨੂੰ ਇਹ ਬੇਨਤੀ ਕੀਤੀ ਕਿ ਡੇਰਾ ਮੁਖੀ ਸੰਤ ਜੀ, ਅਗਰ ਤੁਸੀਂ ਭਗਵੰਤ ਮਾਨ ਨੂੰ ਛੇ ਮਹੀਨੇ ਲਈ ਇਹਨਾਂ ਤੇ ਰਹਿਮ ਕਰਕੇ ਇਹਨਾਂ ਦੀ ਸ਼ਰਾਬ ਛਡਾ ਦਿਓ। ਸੋ ਦੋਸਤੋ, ਅੱਜ ਦਾ ਇਹ ਦਿਨ ਜੇ ਅਗਰ ਗੱਲ ਕੀਤੀ ਜਾਵੇ ਦੋਵੇਂ ਤਰ੍ਹਾਂ ਦੀ ਬਿਆਨਬਾਜ਼ੀ ਤੋਂ, ਇਸ ਬਿਆਨਬਾਜ਼ੀ ਨੂੰ ਲੈ ਕੇ ਕਿ ਕੀ ਇਸ ਬਿਆਨਬਾਜ਼ੀ ਨਾਲ ਕੋਈ ਪੰਜਾਬ ਦਾ ਭਲਾ ਹੋਣ ਵਾਲਾ, ਕੀ ਪੰਜਾਬ ਦੇ ਲੋਕਾਂ ਨੂੰ ਇਹ ਬਿਆਨਬਾਜ਼ੀ ਕੋਈ ਰਾਹਤ ਦੇਣ ਵਾਲੀ ਹੈ, ਇਹਦੇ ਬਾਰੇ ਤੁਸੀਂ ਸਾਨੂੰ ਜ਼ਰੂਰ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇ ਸਕਦੇ ਹੋ। ਇੱਥੇ ਬਸ ਨਹੀਂ, ਇਸ ਦੌਰਾਨ ਬਿਕਰਮ ਸਿੰਘ ਮਜੀਠੀਆ ਨੇ ਜਿਵੇਂ ਵਿਰੋਧੀ ਧਿਰਾਂ ਦਾ, ਵਿਰੋਧੀ ਪਾਰਟੀਆਂ ਦਾ ਧੰਨਵਾਦ ਕੀਤਾ, ਉਹਨਾਂ ਨੇ ਧੰਨਵਾਦ ਕੀਤਾ ਸੁਖਪਾਲ ਸਿੰਘ ਖਹਿਰਾ ਦਾ, ਉਹਨਾਂ ਨੇ ਧੰਨਵਾਦ ਕੀਤਾ ਚਰਨਜੀਤ ਚੰਨੀ ਦਾ, ਪ੍ਰਤਾਪ ਸਿੰਘ ਬਾਜਵੇ ਦਾ ਅਤੇ ਹੋਰ ਕਈ ਆਗੂਆਂ ਦਾ ਨਾਂ ਲੈ ਕੇ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਦੇ ਮਗਰੋਂ ਉਹਨਾਂ ਦੇ ਹੱਕ ਦੀ ਗੱਲ ਕੀਤੀ। ਹੁਣ ਜਦੋਂ ਇਸ ਮਾਮਲੇ ਨੂੰ ਜੇ ਵਿਚਾਰਿਆ ਜਾਵੇ ਕਿ ਉਹ ਆਮਦਨ ਤੋਂ ਵੱਧ ਸਰੋਤਾਂ ਨੂੰ ਲੈ ਕੇ ਉਹਨਾਂ ਦੇ ਉੱਤੇ ਮਾਮਲਾ ਸਰਕਾਰ ਨੇ ਜਿਹੜਾ ਦਰਜ ਕੀਤਾ ਸੀ, ਉਸ ਕੇਸ ਦੇ ਤਹਿਤ ਉਹ ਸੱਤ ਮਹੀਨੇ ਅੰਦਰ ਰਹਿ ਕੇ ਆਏ ਆ। ਇਸੇ ਤਰ੍ਹਾਂ ਕਾਂਗਰਸ ਸਮੇਂ ਐਨ ਡੀ ਪੀ ਐਸ ਦਾ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਸੀ, ਉਹਨੂੰ ਲੈ ਕੇ ਵੀ ਉਹ ਜੇਲ੍ਹ ਵਿੱਚ ਰਹੇ ਸੀ। ਜਦੋਂ ਕਿ ਕਾਂਗਰਸ ਰਾਜ ਸਮੇਂ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਨਸ਼ਾ ਤਸਕਰੀ ਦੇ ਵਿੱਚ ਉਹਨਾਂ ਦਾ ਰੋਲ ਦੱਸਦਿਆਂ ਉਹਨਾਂ ਨੇ ਕੇਸ ਦਰਜ ਕੀਤਾ ਸੀ। ਅੱਜ ਜੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ ਤੇ ਉੱਥੇ ਜਿਵੇਂ ਪਿਛਲੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਦੇ ਆਗੂ ਜਿਵੇਂ ਘੇ ਖਿਚੜੀ ਹੋ ਕੇ ਉਹਨਾਂ ਦੇ ਹੱਕ ਵਿੱਚ ਬਿਆਨ ਦਿੰਦੇ ਰਹੇ, ਉਹਨਾਂ ਨੂੰ ਲੈ ਕੇ ਲੋਕਾਂ ਵਿੱਚ ਜ਼ਰੂਰ ਚਰਚਾ ਹੈ ਕਿ ਇਹ ਲੋਕਾਂ ਲਈ ਕੀ ਨੇ ਤੇ ਅੰਦਰ ਖਾਤੇ ਲੀਡਰ ਕੀ ਨੇ। ਸੋ ਦੋਸਤੋ, ਮੁੱਦੇ ਦੀ ਗੱਲ ਦੇ ਪ੍ਰੋਗਰਾਮ ਵਿੱਚ ਅੱਜ ਆਪਾਂ ਗੱਲ ਕੀਤੀ ਆ ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਰਿਹਾਈ ਦੀ, ਉੱਤੇ ਹੀ ਡੇਰਾ ਮੁਖੀਆਂ ਦੀ ਗੱਲ ਕੀਤੀ ਹੈ। ਕੱਲ੍ਹ ਫੇਰ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ ਦੋਸਤੋ, ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।